ਜਲਾਲਾਬਾਦ 'ਚ ਭਗਵੰਤ ਮਾਨ ਦਾ ਐਲਾਨ ਕਰਨ ਤੋਂ ਬਾਅਦ ਦੂਜੇ ਦਿਨ ਅਰਵਿੰਦ Kejriwal Bathinda 'ਚ ਪਹੁੰਚੇ ਨੇ।
ਭਾਈ ਮਨੀ ਸਿੰਘ ਦੇ ਢਾਬੇ ਗਿਆਰਾਂ ਉਹਦੇ ਆਪਣੇ ਭਰਾ ਪਿਓ ਸ਼ਹੀਦ ਹੋਏ, ਸਰਬੰਸ ਵਾਰ ਦਿੱਤੇ ਨੇ।
Bathinda ਦੇ KotShamir ਦੇ ਸਟੇਡੀਅਮ 'ਚ ਰੈਲੀ ਹੋ ਰਹੀ ਹੈ।
ਪਰ ਬਾਦਲ ਨੇ ਪੰਥਕ ਕਹਾ ਕੇ ਕੀ ਕੀਤਾ?
ਤੁਸੀਂ ਦੇਖ ਸਕਦੇ ਹੋ ਸਟੇਜ ਤੇ ਅਰਵਿੰਦ Kejriwal ਨੇ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਆ ਔਰ ਹਮਲੇ ਹੋ ਰਹੇ ਨੇ ਬਾਦਲ ਸਰਕਾਰ ਤੇ ਔਰ ਮੋਦੀ ਸਰਕਾਰ ਦੇ ਉੱਤੇ।
ਕਹਿੰਦਾ ਜਦੋਂ ਮੁਰਦੇ ਮਰਵਾਉਣੇ ਸੀ, ਜਦੋਂ ਮੋਰਚੇ ਲਾਉਣੇ ਸੀ, ਕਦੇ ਕਪੂਰੀ ਦਾ ਮੋਰਚਾ ਲੱਗਾ, ਕਦੇ ਧਰਮ ਯੁੱਧ ਦਾ ਮੋਰਚਾ ਲੱਗਾ, ਲੋਕਾਂ ਦੇ ਮੁੰਡੇ ਮਰਵਾ ਦਿੱਤੇ ਤੇ ਆਪਣੇ ਮੁੰਡੇ ਨੂੰ ਕੈਲੀਫੋਰਨੀਆ ਭੇਜ ਦਿੱਤਾ, ਅਮਰੀਕਾ ਭੇਜ ਦਿੱਤਾ।
ਲਗਾਤਾਰ ਜੋ ਮੁੱਦੇ ਪੰਜਾਬ ਦੀ ਰਾਜਨੀਤੀ 'ਚ ਨੇ ਔਰ ਦੇਸ਼ ਦੀ ਰਾਜਨੀਤੀ 'ਚ ਨੇ, ਉਹਨਾਂ ਦੇ ਉੱਤੇ ਅਰਵਿੰਦ Kejriwal ਅਟੈਕ ਕਰ ਰਹੇ ਨੇ, ਜਰਨੈਲ ਸਿੰਘ ਅਟੈਕ ਕਰ ਰਹੇ ਨੇ, ਭਗਵੰਤ ਮਾਨ ਹਮਲਾ ਕਰ ਰਹੇ ਨੇ। ਤਾਂ ਲਗਾਤਾਰ ਮੋਦੀ ਸਰਕਾਰ ਤੇ ਬਾਦਲ ਸਰਕਾਰ ਨੂੰ ਘੇਰਿਆ ਜਾ ਰਿਹਾ ਔਰ ਵੱਡਾ ਇਕੱਠ ਆ ਜਿਹੜਾ Bathinda ਦੇ KotShamir ਸਟੇਡੀਅਮ ਦੇ ਅੰਦਰ ਆ।
ਤੇ ਜਦੋਂ ਵਾਪਸ ਆਇਆ ਤੇ ਲੋਕਾਂ ਦੇ ਮੁੰਡਿਆਂ ਨੂੰ ਨਹੀਂ, ਆਪਣੇ ਮੁੰਡੇ ਨੂੰ ਡਿਪਟੀ ਸੀਐਮ ਬਣਾ ਦਿੱਤਾ। ਤੇ ਜਦੋਂ ਕੇਂਦਰ ਦੇ ਵਿੱਚ ਮਿਨਿਸਟਰ ਬਣਾਉਣ ਦੀ ਗੱਲ ਆਈ ਤੇ ਆਪਣੀ ਨੂੰਹ ਨੂੰ ਮਿਨਿਸਟਰ ਬਣਾ ਦਿੱਤਾ।
ਸਟੇਡੀਅਮ ਦੇ ਅੰਦਰ ਇਹ ਰੈਲੀ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਪੂਰਾ ਸਟੇਡੀਅਮ ਖਚਾਖਚ ਭਰਿਆ ਹੋਇਆ। ਮਾਲਵੇ ਦੇ ਅੰਦਰ ਖਾਸ ਤੌਰ ਤੇ ਕਿਹਾ ਜਾਂਦਾ ਕਿ ਕਾਫੀ ਵੱਡਾ ਅਸਰ ਆਮ ਆਦਮੀ ਪਾਰਟੀ ਦਾ ਮਾਲਵੇ ਦੇ ਜ਼ਿਲ੍ਹਿਆਂ 'ਚ ਆ।
ਫਿਰ ਜਦੋਂ ਪੰਜਾਬ ਸਰਕਾਰ 'ਚ ਮਿਨਿਸਟਰ ਬਣਾਉਣ ਦੀ ਗੱਲ ਆਈ, ਆਪਣੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਮਿਨਿਸਟਰ ਬਣਾ ਦਿੱਤਾ।
ਖਾਸ ਤੌਰ ਦੇ ਉੱਤੇ ਮਾਨਸਾ, Bathinda, ਫਰੀਦਕੋਟ, ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਅੰਦਰ ਕਾਫੀ ਜ਼ਿਆਦਾ ਆਧਾਰ ਮੰਨਿਆ ਜਾਂਦਾ।
ਜੇ ਹੋਰ ਮਿਨਿਸਟਰੀ ਬਚ ਗਈ, ਫਿਰ ਇਹਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੰਤਰੀ ਬਣਾ ਦਿੱਤਾ।
ਤਾਂ ਇਹ ਇਕੱਠ ਵੀ ਦੱਸ ਰਿਹਾ ਕਿ ਲੋਕ ਆਲੇ ਦਾਲੇ ਦੇ ਹਲਕਿਆਂ ਤੋਂ ਔਰ ਤਲਵੰਡੀ ਸਾਬੋ, Bathinda ਔਰ ਨਾਲ ਲੱਗਦੇ ਹੋਰ ਇਲਾਕਿਆਂ ਤੋਂ ਇਸ ਰੈਲੀ ਦੇ ਅੰਦਰ ਪਹੁੰਚੇ ਹੋਏ ਨੇ।
ਬਾਦਲ ਸਾਹਿਬ, ਜੇ ਪੱਚੀ ਸਾਲ ਤੋਂ ਵੱਡੇ ਕੋਈ ਹੋਰ ਵੀ ਤੁਹਾਡੇ ਪਰਿਵਾਰ ਤੋਂ ਹੁੰਦਾ ਤੇ ਉਹਨੂੰ ਵੀ ਮੰਤਰੀ ਬਣਾ ਦਿੰਦੇ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਵੱਡੀਆਂ ਰੈਲੀਆਂ ਅਰਵਿੰਦ Kejriwal ਕਰ ਰਹੇ ਨੇ।
ਇਹ ਇਹਨਾਂ ਨੇ ਕੀਤੇ। ਮਹਾਰਾਜ ਕਹਿੰਦੇ ਨੇ, ਮੈਂ ਸਰਬੰਸ ਦਾਨ ਕੀਤਾ, ਮੈਂ ਇਨ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਚਾਲੀ ਦੇ ਕਰੀਬ ਹਲਕਿਆਂ ਨੂੰ ਇਸ ਵਾਰ ਇਸ ਦੌਰੇ 'ਚ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਹਲਕਿਆਂ 'ਚ ਮੈਸੇਜ ਦਿੱਤਾ ਜਾ ਸਕੇ ਕਿ ਦੋ ਹਜ਼ਾਰ ਸਤਾਰਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਵੀ ਵੱਡੀਆਂ ਰੈਲੀਆਂ ਕਰ ਰਹੀ ਹੈ, ਅਕਾਲੀ ਦਲ ਵੀ ਵੱਡੀਆਂ ਰੈਲੀਆਂ ਕਰ ਰਿਹਾ।
ਪਰ ਇਹ ਗਰੀਬ ਸਿੱਖਾਂ ਨਾਲ ਕੀ ਹੁੰਦਾ? ਮੈਨੂੰ ਇੱਕ ਗੱਲ ਦੱਸੋ, ਜੇ ਪੰਥ ਦੀ ਸਰਕਾਰ ਹੈ, ਕਿ ਅੱਜ ਹੱਕ ਤੇ ਨਿਆਂ ਦੀ ਕੋਈ ਗੱਲ ਹੁੰਦੀ ਹੈ? ਹੁੰਦੀ ਹੈ?
ਤਾਂ ਕੋਸ਼ਿਸ਼ ਇਹ ਹੋ ਰਹੀ ਹੈ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਰੈਲੀਆਂ ਕਰਕੇ ਇੱਕ ਮੈਸੇਜ ਦਿੱਤਾ ਜਾਵੇ ਪੂਰੇ ਪੰਜਾਬ ਦੇ ਅੰਦਰ ਕਿ ਅਕਾਲੀ ਦਲ ਅਤੇ ਕਾਂਗਰਸ ਨੂੰ ਆਮ ਆਦਮੀ ਪਾਰਟੀ ਟੱਕਰ ਦੇਵੇਗੀ।
ਨਹੀਂ ਹੁੰਦੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਉਮਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਹੱਕ ਮਾਰ ਕੇ ਖਾਣਾ ਮੁਰਦਾ ਖਾਣ ਦੇ ਬਰਾਬਰ ਹੈ।
ਸਵਾਲ ਇਹ ਹੈ ਕਿ ਹੁਣ ਇਸ ਤਰ੍ਹਾਂ ਦੀਆਂ ਰੈਲੀਆਂ ਨਾਲ ਕੀ ਮਾਹੌਲ ਆਮ ਆਦਮੀ ਪਾਰਟੀ ਦੇ ਪੱਖ 'ਚ ਬਣਦਾ ਕਿ ਦੋ ਹਜ਼ਾਰ ਸਤਾਰਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ।
ਮੈਂ ਫੇਰ ਪੁੱਛਦਾ, ਜੇ ਪੰਥ ਦੀ ਸਰਕਾਰ ਹੈ, ਕਿ ਬਾਦਲ ਦੇ ਰਾਜ ਵਿੱਚ ਰਿਸ਼ਵਤ ਲਈ ਜਾਂਦੀ ਹੈ?
ਦਾਅਵਾ ਆਮ ਆਦਮੀ ਪਾਰਟੀ ਵੱਲੋਂ ਇਹ ਕੀਤਾ ਜਾ ਰਿਹਾ, ਪਰ ਇਹ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਦੱਸਣਗੇ ਕਿ ਪੰਜਾਬ ਦੇ ਅੰਦਰ ਕਿਸ ਦੀ ਸਰਕਾਰ ਬਣਦੀ ਹੈ।
ਲੈਂਦੇ ਹੈ? ਤੇ ਬਾਬਾ ਨਾਨਕ ਤਾਂ ਕਹਿੰਦਾ, ਕਾਜੀ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਕ ਗਵਾਏ।
ਕੈਮਰਾਮੈਨ ਮਿਹਰਬਾਨ ਦੇ ਨਾਲ ਯਾਦਵਿੰਦਰ ਸਿੰਘ, A B P Sanjha, Bathinda, KotShamir.
ਇਹ ਬਾਬਾ Nanak ਕਹਿੰਦਾ ਸੀ, ਪਾਪ ਕੀ ਜੰਜ ਕਾਬਲੋ ਧਾਇਆ।